ਤੋ ਮਰਜ਼ਾਦਾ ਹੈ, ਜਿੰਨਾ ਚਿਰ ਕੋਈ ਗੁਰੂ ਧਾਰਨ ਨਹੀਂ ਕਰੇਗਾ। ਦਸਮ ਬਾਣੀ ਵਿੱਚ ਤੱਤਾ ਦੱਤਾਤਰੇय ਦੀ ਗਾਥਾ ਆਉਂਦੀ ਹੈ, ਹਜ਼ਾਰਾਂ ਸਾਲ ਉਸ ਬੰਦੇ ਨੇ ਤਪ ਕੀਤਾ, ਬੜਾ ਰਸ ਵੀ ਆਉਂਦਾ ਸੀ, ਮਨ ਜੋੜਦਾ ਸੀ, ਰੱਬ ਦੀ ਪ੍ਰਾਪਤੀ ਨਹੀਂ ਸੀ ਹੁੰਦੀ, ਨਹੀਂ ਸੀ ਮਿਲਦਾ। ਤੋ ਕੁਰਲਾ ਕੇ ਕਿਹਾ, ਪ੍ਰਮਾਤਮਾ ਗੱਲ ਬਣ ਗਈ, ਰਸ ਬਣ ਗਿਆ, ਇੰਨਾ ਜਪ ਕਰਦਾ, ਤੂੰ ਮਿਲਦਾ ਕਿਉਂ ਨਹੀਂ ਹੈ? ਉਹ ਕਹਿੰਦੇ ਤਾਂ ਨਹੀਂ ਮਿਲਦਾ, ਤੂੰ ਅਜੇ ਗੁਰੂ ਨਹੀਂ ਧਾਰਨ ਕੀਤਾ। ਜਿੰਨਾ ਚਿਰ ਗੁਰੂ ਨਹੀਂ ਧਾਰਨ ਕਰੇਗਾ ਪ੍ਰਭੂ ਦੀ ਪ੍ਰਾਪਤੀ ਨਹੀਂ। ਇਹ ਮਰਜ਼ਾਦਾ ਹੈ ਪਰਮੇਸ਼ਰ ਦੀ, ਹਰ ਯੁੱਗ ਵਿੱਚ ਇਹ ਮਰਜ਼ਾਦਾ ਚੱਲੀ ਹੈ। ਤੋ ਸਤਿਗੁਰੂ ਸਾਹਿਬ ਮਹਾਰਾਜ ਨੇ ਦਸ ਵਿਅਕਤੀਗਤ ਜਾਮੇ ਧਾਰਨ ਕੀਤੇ, ਫਿਰ ਅੱਗੇ ਗੁਰੂ ਗ੍ਰੰਥ ਸਾਹਿਬ ਨਾਲ ਸਾਨੂੰ ਜੋੜਿਆ, ਪਰ ਗੁਰੂ ਧਾਰਨ ਕਰਨ ਦੀ ਵਿਧੀ ਉਹ ਪੰਜ ਪਿਆਰਿਆਂ ਦੇ ਅੱਗੇ ਰੱਖ ਦਿੱਤੀ। ਪੰਜ ਪਿਆਰੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਕਿਵੇਂ ਜੋੜਨਗੇ, ਉਹ ਵਿਧੀ ਵਿਧਾਨ ਬਣਾਇਆ ਸਾਰੇ, ਕਿਵੇਂ ਅੰਮ੍ਰਿਤ ਦਾ ਬਾਟਾ ਤਿਆਰ ਹੋਏਗਾ, ਜਿਸ ਨੂੰ ਗੁਰੂ ਗ੍ਰੰਥ ਤੇ ਗੁਰੂ ਪੰਥ ਕਿਹਾ ਗਿਆ। ਚਲੋ ਵਿੱਚ ਗੱਲ ਆ ਗਈ, ਭਾਈ ਮਣੀ ਸਿੰਘ ਸਤਿਗੁਰੂ ਕਹਿੰਦੇ ਮੇਰੀ ਗਾਥਾ ਕੋਈ ਲਿਖਣ ਬੈਠ ਜਾਏ ਤਾਂ ਮੈਨੂੰ ਹੀ ਪਰਮੇਸ਼ਰ ਨਾ ਕਹਿ ਦੇਵੇ। ਥੋੜੀ ਬਹੁਤੀ ਬੰਦੇ ਕੋਲ ਰਿੱਧੀ ਸਿੱਧੀ ਆ ਜੇ, ਬੰਦਾ ਕਹਿੰਦਾ ਮੈਂ ਰੱਬ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਪਰਮੇਸ਼ਰ ਹਨ, ਪਰ ਕੀ ਲਿਖਦੇ ਐ? ਜੋ ਹਮਕੋ ਪਰਮੇਸ਼ਰ ਉਚਰ ਹੈ ਤੇ ਸਭ ਨਰਕ ਕੁੰਡ ਮੈਂ ਪਰ ਹੈ। ਤੋ ਮਹਾਰਾਜ ਤੁਸੀਂ ਪਰਮੇਸ਼ਰ ਨਹੀਂ ਤਾਂ ਫਿਰ ਤੁਸੀਂ ਕੌਣ ਹੋ? ਮੋਕੋ ਦਾਸ ਤਵਨ ਕਾ ਜਾਨੋ, ਜਾਮੇ ਭੇਦ ਨ ਰੰਚਕ ਮਾਨੋ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਮੈਂ ਤਾਂ ਪ੍ਰਮਾਤਮਾ ਦਾ ਇੱਕ ਦਾਸ ਹਾਂ ਔਰ ਉਹਦਾ ਇਹ ਤਮਾਸ਼ਾ ਸੰਸਾਰ ਦਾ ਰਚਿਆ ਦੇਖਣ ਆਇਆ ਹੋਇਆ। ਇੰਨੀ ਨਿਮਰਤਾ ਸਤਿਗੁਰੂ ਸਿਖਾਉਂਦੇ ਹਨ। ਤੋ ਸਤਿਗੁਰੂ ਸਾਹਿਬ ਮਹਾਰਾਜ ਪਹਿਲਾਂ ਫਿਰ ਜਾਪ ਸਾਹਿਬ ਦੀ ਬਾਣੀ ਉਚਾਰੀ ਹੈ, ਜਿਹਦੇ 'ਚ ਪ੍ਰਮਾਤਮਾ ਦੇ ਸਰੂਪ ਲੱਖਣ, ਤਸਤੀ ਲੱਖਣ ਲਿਖੇ ਹਨ, ਜਿਹਦੇ ਵਿੱਚ ਵਾਰ-ਵਾਰ ਪ੍ਰਮਾਤਮਾ ਦੇ ਸਾਰੇ ਰੂਪਾਂ ਰੰਗਾਂ ਨੂੰ ਨਮਸਕਾਰ ਕੀਤੀ ਹੈ। ਹਾਲਾਂਕਿ ਪਹਿਲਾਂ ਇਹ ਕਿਹਾ ਹੈ, ਚੱਕਰ ਚੇਣ ਅਰ ਵਰਨ ਜਾਤ ਅਰ ਪਾਤ ਨਹਿਣ ਜੇ, ਰੂਪ ਰੰਗ ਅਰ ਰੇਖ ਪੇ ਉਹ ਕਹਿ ਨਾ ਸਕਤ ਕੇ। ਪ੍ਰਮਾਤਮਾ ਦਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਕੋਈ ਰੇਖ ਨਹੀਂ, ਕੋਈ ਪੇਖ ਨਹੀਂ ਹੈ, ਕਿਉਂਕਿ ਪ੍ਰਮਾਤਮਾ ਇੱਕ ਮਹਾਨ ਸ਼ਕਤੀ ਹੈ। ਪ੍ਰਮਾਤਮਾ ਕੋਈ ਇਸ ਤਰ੍ਹਾਂ ਇੱਕ ਦੇਹ ਨਹੀਂ ਹੈ ਜਿਸ ਨੂੰ ਆਪਾਂ ਦੇਖ ਸਕਦੇ ਹਾਂ, ਉਹਨੂੰ ਅਨੁਭਵ ਕੀਤਾ ਜਾ ਸਕਦਾ ਹੈ, ਉਹਦਾ ਆਨੰਦ ਮਾਣਿਆ ਜਾ ਸਕਦਾ, ਰਸ ਲਿਆ ਜਾ ਸਕਦਾ ਹੈ। ਪ੍ਰਮਾਤਮਾ ਕੋਈ ਵਿਅਕਤੀ ਨਹੀਂ ਹੈ ਜਿਸ ਨੂੰ ਸਾਖਿਆਤ ਦੇਖ ਸਕੀਏ। ਪਰ ਜਿਸ ਵੇਲੇ ਕੋਈ ਰਸ ਵਿੱਚ ਕਮਾਈ ਕਰਦਾ, ਬੰਦਗੀ ਕਰਦਾ ਹੈ, ਤਾਂ ਫਿਰ ਉਹਦੀ ਅਵਸਥਾ ਇਹ ਬਣਦੀ ਹੈ, ਘਟ ਘਟ ਮੈਂ ਹਰ ਜੂ ਬਸੈ ਸੰਤਨ ਕੇ ਉਪਕਾਰ। ਸੰਤ ਨੂੰ ਫਿਰ ਘਟ ਘਟ ਵਿੱਚ ਉਹ ਦਿਸਣ ਲੱਗ ਪੈਂਦਾ, ਤੂੰ ਸਾਰਿਆਂ ਵਿੱਚ ਹੈ। ਉਹਨੂੰ ਦਸਮ ਬਾਣੀ ਵਿੱਚ ਕਹਿੰਦੇ ਵੀ ਹੈ, ਜਿਮੀ ਜਮਾਨ ਕੇ ਵਿਖੇ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ ਨਾ ਬਾਢ ਘਾਟ ਹੋਤ ਹੈ। ਇਹ ਪ੍ਰਮਾਤਮਾ ਤੇਰੀ ਜੋਤ ਸਾਰਿਆਂ ਵਿੱਚ ਹੈ। ਐਸੀ ਜਾਪ ਸਾਹਿਬ ਦੀ ਬਾਣੀ ਉਚਾਰੀ ਫਿਰ ਸਤਿਗੁਰੂ ਸਾਹਿਬ ਜੀ ਨੇ। ਉਹਦੇ ਤੋਂ ਅੱਗੇ ਫਿਰ ਅਕਾਲ ਉਸਤਤ ਦੀ ਬਾਣੀ ਉਚਾਰੀ, ਜਿਹਦੇ ਚ ਅਕਾਲ ਪੁਰਖ ਦੀ ਮਹਿਮਾ ਕੀਤੀ। ਸਤਿਗੁਰੂ ਨੇ ਕੋਈ ਗੱਲ ਛੱਡੀ ਨਹੀਂ ਹੈ, ਸਭ ਵਿੱਚ ਤੂੰ ਹੀ ਤੂੰ ਹੀ ਵਰਤ ਰਿਹਾ।
ਭਾਵੇਂ ਕਿ ਮੁਸਲਮਾਨ ਧਰਮ ਕਹਿੰਦਾ ਇੱਕ ਭਗਵਾਨ ਹੈ, ਇੱਕ ਸ਼ੈਤਾਨ ਹੈ। ਜਦੋਂ ਸ਼ੈਤਾਨ ਦਾ ਜ਼ੋਰ ਪੈਂਦਾ ਉਹ ਖੁਦਾ ਨਾਲੋਂ ਤੋੜ ਦਿੰਦਾ ਹੈ। ਤੋ ਸਤਿਗੁਰੂ ਕਿਹਾ ਜੇ ਸ਼ੈਤਾਨ ਵੱਡਾ ਹੈ ਤਾਂ ਫਿਰ ਭਗਵਾਨ ਦੀ ਪੂਜਾ ਛੱਡੋ, ਸ਼ੈਤਾਨ ਦੀ ਪੂਜਾ ਕਰਦੇ ਨਹੀਂ। ਸਭ ਰੂਪਾਂ ਵਿੱਚ ਤੂੰ ਹੀ ਤੂੰ ਹੈ, ਸਭ ਤੇਰੀ ਖੇਡ ਰਚੀ ਹੋਈ ਹੈ, ਕੋਈ ਦੂਸਰਾ ਨਹੀਂ ਹੈ ਜਿਹੜਾ ਤੇਰੇ ਸਮਕਸ਼ ਤੇਰੀ ਬਰਾਬਰੀ ਕਰ ਸਕੇ। ਤਾਂ ਫਿਰ ਸਤਿਗੁਰੂ ਕਹਿੰਦੇ ਜਿਮੀ ਤੁਹੀ ਜਮਾ ਤੁਹੀ, ਮੱਕੀ ਤੁਹੀ ਮਕਾਂ ਤੁਹੀ, ਜਲਸ ਤੁਹੀ ਥਲਸ ਤੁਹੀ, ਨਦਸ ਤੁਹੀ ਨਿਦਸ ਤੁਹੀ, ਤੂੰ ਹੀ ਤੂੰ ਹੀ ਦੀ ਰੱਟ ਮਹਾਰਾਜ ਅਕਾਲ ਉਸਤਤ ਵਿੱਚ ਲਾਉਂਦੇ, ਕੋਈ ਗੱਲ ਛੱਡਦੇ ਨਹੀਂ। ਜਿੰਨਾ ਸੁਖਮਨੀ ਸਾਹਿਬ ਪਾਠ ਕਰਨ ਦਾ ਫਲ ਹੈ, ਓਨਾ ਹੀ ਪਾਠ ਅਕਾਲ ਉਸਤਤ ਕਰਨ ਦਾ ਫਲ, ਇੱਕੋ ਜਿਹਾ ਫਲ ਇਹ ਸਤਿਪੁਰਖ ਕਹਿੰਦੇ ਹਨ। ਤੁਸੀਂ ਅਕਾਲ ਉਸਤਤ ਦਾ ਪਾਠ ਕਰ ਲਓ, ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰੋ, ਇੱਕ ਬਰਾਬਰ ਫਲ ਹੈ। ਉਹਦੇ ਤੋਂ ਅੱਗੇ ਫਿਰ ਸਤਿਗੁਰੂ ਮਹਾਰਾਜ ਬਚਿੱਤਰ ਨਾਟਕ ਉਚਾਰਦੇ, ਜਿਹਦੇ 'ਚ ਆਪਣੀ ਕਥਾ ਲਿਖਦੇ ਥੋੜ੍ਹੀ ਜਿਹੀ ਸਤਿਗੁਰੂ ਦੀ ਕਥਾ ਬਾਰੇ। ਮਹਾਰਾਜ ਇੱਥੋਂ ਸ਼ੁਰੂ ਕਰਦੇ, ਜਿਸ ਕਰਕੇ ਮਹਾਰਾਜ ਕਹਿੰਦੇ ਭਾਈ ਮਣੀ ਸਿੰਘ ਮੈਂ ਆਪਣੀ ਕਥਾ ਇਹਦੇ ਵਿੱਚ ਲਿਖੀ ਹੈ, ਇਸ ਕਰਕੇ ਗੁਰੂ ਗ੍ਰੰਥ ਸਾਹਿਬ 'ਚ ਇਹਨੂੰ ਅੰਕਿਤ ਨਹੀਂ ਕਰ ਸਕਦਾ। ਤੋ ਫਿਰ ਕਈ ਇਹ ਵੀ ਸਵਾਲ ਉਠਾਉਂਦੇ ਆ ਕਿ ਮਹਾਰਾਜ ਨੇ ਚਲੋ ਠੀਕ ਹੈ ਇਹ ਉਚਾਰ ਦਿੱਤੀ, ਅਵਤਾਰ ਚੌਵੀ ਇਹ ਕਿਉਂ ਲਿਖ ਦਿੱਤੇ ਵਿੱਚ, ਇਹ ਲਿਖਣ ਦਾ ਕੀ ਕਾਰਨ ਸੀ? ਤੋ ਸਤਿਗੁਰੂ ਅਵਤਾਰਾਂ ਦੀ ਪੂਜਾ ਕਰਨ ਲੱਗ ਪਏ ਕਿ ਸਾਨੂੰ ਦੇਵੀ ਦੇਵਤਿਆਂ ਦੀ ਪੂਜਾ ਨਾਲ ਜੋੜਦੇ ਹਨ। ਤੇ ਕਈ ਤੇ ਵੀ ਭੁਲੇਖਾ ਖਾਂਦੇ ਜਿਹੜੀ ਚੰਡੀ ਦੀ ਵਾਰ ਉਚਾਰੀ ਹੈ ਸਤਿਗੁਰੂ ਦੁਰਗਾ ਤੇ ਪੁਜਾਰੀ ਨਹੀਂ। ਇੱਥੇ ਦੁਰਗਾ ਦਾ ਮਤਲਬ ਕੋਈ ਦੇਵੀ ਇਸਤਰੀ ਨਹੀਂ ਹੈ, ਦੁਰਗਾ ਦਾ ਮਤਲਬ ਹੈ ਪ੍ਰਮਾਤਮਾ ਦੀ ਸ਼ਕਤੀ। ਇੱਕ ਪ੍ਰਮਾਤਮਾ ਹੈ, ਦੂਸਰੀ ਉਹਦੀ ਸ਼ਕਤੀ ਹੈ ਜਿਹਦੇ ਨਾਲ ਸਮਗਰ ਸੰਸਾਰ ਉਹਨੇ ਬਣਾਇਆ। ਉਹਦੀ ਸ਼ਕਤੀ ਨਾਲ ਸਭ ਕੁਝ ਚੱਲ ਰਿਹਾ ਨਾ, ਸ਼ਕਤੀ ਤੇ ਪ੍ਰਮਾਤਮਾ ਦੀ ਹੈ। ਜਿਸ ਨੇ ਆਕਾਸ਼ ਬਿਨਾਂ ਥੰਮਾਂ ਤੋਂ ਖਿਲਾਰਿਆ, ਕਾਹਦੇ ਨਾਲ ਖਲੋਤਾ ਹੈ? ਪ੍ਰਭੂ ਦੀ ਸ਼ਕਤੀ ਨਾਲ। ਧਰਤੀ ਪਾਣੀ ਤੇ ਐਵੇਂ ਖਲੋਤੀ ਜਿਵੇਂ ਬੇੜੀ ਹੈ, ਕਿਹਦੀ ਸ਼ਕਤੀ ਨਾਲ ਖਲੋਤੀ, ਕਿਹਦੇ ਆਸਰੇ ਨਾਲ? ਪ੍ਰਮਾਤਮਾ ਦੇ ਆਸਰੇ ਦੇ ਨਾਲ, ਉਹਦੀ ਸ਼ਕਤੀ ਦੇ ਆਸਰੇ ਨਾਲ। ਉਸ ਨੂੰ ਇੱਥੇ ਦੁਰਗਾ ਦਾ ਰੂਪ ਕਿਹਾ। ਦੁਰਗਾ ਪਾਠ ਬਣਾਇਆ ਸੱਬੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਹਨੇ ਗਾਇਆ। ਅਗਰ ਕੋਈ ਇਹਦਾ ਜਾਪ ਰੋਜ਼ ਕਰੇ, ਸਤਿਗੁਰੂ ਕਿਹਾ ਜੀਵਨ ਮੁਕਤ ਹੋ ਜਾਏਗਾ, ਜੂਨਾ ਮਰਨ ਤੋਂ ਜਿਹੜਾ ਉਹ ਪਾਸੇ ਹੋ ਜਾਏਗਾ। ਔਰ ਗੁਰੂ ਕਾ ਖਾਲਸਾ ਬੈਠਾ, ਬਾਬਾ ਜੀ ਬੈਠੇ, ਜਿਹੜਾ ਵੀ ਕੋਈ ਚੰਡੀ ਦੀ ਵਾਰ ਦਾ ਬਾਣੀ ਦਾ ਪ੍ਰੇਮੀ ਹੋਏਗਾ, ਤੁਸੀਂ ਰੋਜ਼ ਇੱਕ ਵਾਰ ਨੇਮ ਚ ਪੜ੍ਹ ਕੇ ਰੱਖਣਾ। ਕਈ ਤਾਂ ਵਹਿਮ ਹੀ ਪਾ ਦਿੰਦੇ ਆ, ਚੰਡੀ ਦਾ ਪਾਠ ਰੋਜ਼ ਨਾ ਕਰੋ, ਜਾਂ ਬੰਦੇ ਦਾ ਸੁਰਤ ਲਾ ਦਿੰਦਾ ਹੈ, ਐਵੇਂ ਨਹੀਂ ਕਰਨਾ ਜਦ ਨਹੀਂ। ਸੱਚਖੰਡ ਵਾਸੀ ਸ਼੍ਰੀ ਮਾਨ ਸੰਤ ਬਾਬਾ ਦਇਆ ਸਿੰਘ ਇੱਕ ਵਾਰ ਪੁੱਛਿਆ, ਬਾਬਾ ਜੀ ਕਹਿੰਦੇ ਹਾਂ ਕੋਈ ਐਵੇਂ ਸਿੱਧ ਕਰਨ ਦਾ ਯਤਨ ਕਰੇ, ਕੋਈ ਵਿਧੀ ਵਿਧਾਨ ਦੀ ਗੱਲ ਕਰੇ ਤਾਂ ਹੋ ਸਕਦਾ ਹੈ ਕੋਈ ਇਸ ਤਰ੍ਹਾਂ। ਬਾਬਾ ਜੀ ਕਹਿੰਦੇ ਜੇ ਤੂੰ ਨਿਤਨੇਮ ਕਰੋਗੇ, ਨਿਤਨੇਮ 'ਚ ਰੋਜ਼ ਚੰਡੀ ਦੀ ਵਾਰ ਦਾ ਪਾਠ ਕਰੋ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਤੁਸੀਂ ਕਰਕੇ ਦੇਖਣਾ ਸਾਰਾ ਦਿਨ ਸਰੀਰ ਤੁਹਾਡਾ ਹੌਲਾ ਰਹੇਗਾ, ਫੁੱਲਾਂ ਵਾਂਗ। ਇੰਨੀ ਬਾਣੀ 'ਚ ਵੀ ਰਸ ਹੈ, ਇੰਨਾ ਇਹਦੇ 'ਚ ਆਨੰਦ ਹੈ। ਆ ਕਈਆਂ ਦੇ ਘਰਾਂ 'ਚ ਗੁਪਤ ਰੂਹਾਂ ਦਾ ਭੈ ਹੋ ਜਾਂਦਾ, ਚੰਡੀ ਦਾ ਪਾਠ ਹੋ ਸਭ ਦੌੜ ਜਾਂਦੇ ਉੱਥੋਂ। ਇੰਨੀ ਸਤਿਗੁਰੂ ਮਹਾਰਾਜ ਨੇ ਇਹ ਮਹਾਨ ਗੁਰਬਾਣੀ ਬਖਸ਼ੀ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਭਗਤੀ ਸਰੂਪ ਹੈ, ਸ਼ਕਤੀ ਸਰੂਪ, ਭਗਤੀ ਸ਼ਕਤੀ ਦਾ ਸੁਮੇਲ ਹੈ ਖਾਲਸਾ ਸਤਿਗੁਰੂ ਸਾਹਿਬ ਨੇ ਬਣਾਇਆ ਹੈ। ਜਿਵੇਂ ਸ੍ਰੀ ਹਰਿਮੰਦਰ ਸਾਹਿਬ ਹੈ, ਸਾਹਮਣੇ ਅਕਾਲ ਤਖਤ ਹੈ। ਹਰਿਮੰਦਰ ਸਾਹਿਬ ਭਗਤੀ ਦਾ ਘਰ ਹੈ, ਅਕਾਲ ਤਖਤ ਸ਼ਕਤੀ ਦਾ ਘਰ ਹੈ। ਪਰ ਫਰਕ ਇੱਕ ਹੈ, ਹਰਿਮੰਦਰ ਸਾਹਿਬ ਕੱਲਾ ਸਿੱਖਾਂ ਦਾ ਨਹੀਂ, ਸਾਰੀ ਮਾਨਵਤਾ ਦਾ ਸਾਂਝਾ ਹੈ। ਚਾਰ ਦਰਵਾਜ਼ੇ ਹਨ। ਅਕਾਲ ਤਖਤ ਸਾਰਿਆਂ ਦਾ ਸਾਂਝਾ ਨਹੀਂ, ਅਕਾਲ ਤਖਤ ਕੇਵਲ ਖਾਲਸੇ ਦਾ ਹੈ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਕੱਲੇ ਸਿੱਖਾਂ ਦੇ ਨਹੀਂ, ਸਾਰੀ ਮਾਨਵਤਾ ਦੇ ਸਾਂਝੇ ਗੁਰੂ ਹਨ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਕਿਉ ਵਰਨਾ ਕੋ ਸਾਂਝਾ। ਪਰ ਦਸਮ ਮਹਾਰਾਜ ਸਾਹਿਬ ਦਾ ਜੋ ਪਾਵਨ ਸਰੂਪ ਬਾਣੀ ਹੈ, ਇਹ ਸਭ ਦਾ ਸਾਂਝਾ ਨਹੀਂ, ਇਹ ਕੇਵਲ ਖਾਲਸੇ ਦਾ ਹੈ। ਇਹਦੇ ਵਿੱਚ ਖਾਲਸੇ ਵਾਸਤੇ ਸਾਰਾ ਸਿਧਾਂਤ ਸਤਿਗੁਰੂ ਦਿੱਤਾ ਹੈ। ਸਤਿਗੁਰੂ ਸਾਹਿਬ ਨੇ ਇਹ ਰਹਿਮਤ ਬਖਸ਼ਿਸ਼ ਦਿੱਤੀ ਹੈ। ਚਲੋ ਮੈਂ ਜਿਹੜੀ ਬੇਨਤੀ ਕਰ ਰਿਹਾ, ਮਹਾਰਾਜ ਸਾਹਿਬ ਨੇ ਚੰਡੀ ਦੀ ਵਾਰ ਦੀ ਬਾਣੀ ਉਚਾਰੀ। ਜਦੋਂ ਅਵਤਾਰਾਂ ਦੀ ਗੱਲ ਆਉਂਦੀ ਹੈ, ਦੇਖੋ ਹੁਣੇ ਆਪਾਂ ਸ਼ਲੋਕ ਸਰਵਣ ਕੀਤੇ ਚ ਪੜਿਆ, ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਵਾਰ। ਪੰਕਤੀ ਆ ਗਈ ਰਾਮ ਤੇ ਰਾਵਣ ਦੀ ਗੱਲ ਆ, ਰਾਮਚੰਦਰ ਜੀ ਤੇ ਰਾਵਣ ਦੀ ਗੱਲ। ਹੁਣ ਸਿੱਖ ਕੀ ਕਰੇਗਾ? ਹੁਣ ਸਨਾਤਨ ਧਰਮ ਦੇ ਗ੍ਰੰਥ ਖੋਲੇਗਾ ਜਦੋਂ ਅਰਥ ਕਰਨੇ ਵੀ ਰਾਮ ਜੀ ਕੌਣ ਹੋਏ, ਜਿਹੜਾ ਆਦਿ ਚ ਕ੍ਰਿਸ਼ਨ ਜੀ ਦਾ ਨਾਮ ਹੈ ਕੌਣ ਹੈ, ਬ੍ਰਹਮਾ ਕੌਣ ਹੈ, ਸ਼ਿਵ ਜੀ ਕੌਣ ਹੈ ਜਿਹਦਾ ਜ਼ਿਕਰ ਆ ਰਿਹਾ, ਇਹ ਰਾਵਣ ਕੌਣ ਹੈ ਜਿਹਦਾ ਜ਼ਿਕਰ ਆ ਰਿਹਾ, ਇਹ ਜਿਹੜਾ ਕੰਸ ਦਾ ਜ਼ਿਕਰ ਆਇਆ ਇਹ ਕੌਣ ਹੈ? ਤੋ ਸੱਚੇ ਪਾਤਸ਼ਾਹ ਮਹਾਰਾਜ ਨੇ ਦਸਮ ਦੀ ਬਾਣੀ 'ਚ ਸਭ ਅਵਤਾਰਾਂ ਦੀ ਗਾਥਾ ਲਿਖ ਦਿੱਤੀ ਹੈ ਕਿ ਇਹ ਇਹ ਅਵਤਾਰ ਇਸ ਸਮੇਂ ਤੇ ਆਏ ਹੈ, ਇਹ ਕੁਝ ਇਹਨਾਂ ਨੇ ਕੀਤਾ, ਇਹ ਕੁਝ ਇਹਨਾਂ ਨੇ ਸੰਸਾਰ ਨੂੰ ਦਿੱਤਾ, ਇਹ ਇਹਨਾਂ ਦਾ ਵਿਧੀ, ਇਹ ਇਹਨਾਂ ਦਾ ਸੰਧਾਨ। ਰਾਮਚੰਦਰ ਜੀ ਆਏ ਮਰਜ਼ਾਦਾ ਪੁਰਸ਼ੋਤਮ, ਕ੍ਰਿਸ਼ਨ ਜੀ ਆਏ ਲੀਲਾ ਅਵਤਾਰ। ਪਰ ਇਹ ਮਹਾਰਾਜ ਨੇ ਆਪ ਬਾਣੀ 'ਚ ਲਿਖਤਾ, ਮੈਂ ਨਾ ਗਣੇਸ਼ੇ ਪ੍ਰਿਥਮ ਮਨਾਊ, ਭੁਲੇਖਾ ਨਾ ਖਾ ਜਾਇਓ, ਮੈਂ ਨਾ ਗਣੇਸ਼ੇ ਪ੍ਰਿਥਮ ਮਨਾਊ, ਕਿਸਨ ਬਿਸਨ ਕਬੂ ਨਾ ਧਿਆਊ, ਕਾਨ ਸੁਣੇ ਪਹਿਚਾਨ ਨਾ ਤਿਨ ਸੋ, ਲਿਵ ਲਾਗੀ ਮੋਰੀ ਪਗ ਇਨਸੋ। ਇਸ ਚੱਕਰ ਵਿੱਚ ਸਤਿਗੁਰੂ ਕਿਹਾ ਨਾ ਪੈ ਜਾਏ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋਊ ਆਖ ਤਰੇ ਨਹੀਂ ਆਨਿਓ, ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨਾ ਮਾਨਿਓ। ਅਗਰ ਕੋਈ ਇਹ ਪੰਡਤ ਇਹ ਕੋਈ ਬ੍ਰਾਹਮਣ ਬਾਣੀ ਉਚਾਰ ਦਿੰਦਾ ਤੇ ਉਹ ਇਹ ਗੱਲ ਲਿਖਦਾ ਕਿ ਮੈਂ ਕਿਸੇ ਪੁਰਾਣ ਨੂੰ ਨਹੀਂ ਮੰਨਦਾ, ਮੈਂ ਕਿਸੇ ਰਾਮ ਨੂੰ ਨਹੀਂ ਮੰਨਦਾ, ਮੈਂ ਕਿਸੇ ਕ੍ਰਿਸ਼ਨ ਤੇ ਗਣੇਸ਼ ਦੀ ਪੂਜਾ ਨਹੀਂ ਕਰਦਾ, ਉਹ ਲਿਖ ਸਕਦਾ ਸੀ ਇਹ ਗੱਲ। ਫਿਰ ਕੁਰਾਨ ਦੀ ਗੱਲ ਕਰਤੀ, ਅਗਰ ਕੋਈ ਮੁਸਲਮਾਨ ਲਿਖਦਾ ਤੇ ਉਹ ਗੱਲ ਲਿਖ ਸਕਦਾ ਸੀ ਇਹਦੇ ਵਿੱਚ। ਤੁਸੀਂ ਦਸਮ ਦੀ ਬਾਣੀ ਪੜ੍ਹ ਕੇ ਦੇਖੋ, ਜਿੰਨਾ ਵਹਿਮ ਤੇ ਭਰਮ ਦਾ ਸਤਿਗੁਰੂ ਨੇ ਪਖੰਡ ਦਾ ਦਸਮ ਦੀ ਬਾਣੀ 'ਚ ਖੰਡਨ ਕੀਤਾ, ਇੰਨਾ ਖੰਡਨ ਕਿਤੇ ਨਹੀਂ ਮਿਲੇਗਾ ਤੁਹਾਨੂੰ। ਸਭ ਗੱਲਾਂ ਦਾ ਖੰਡਨ ਕੀਤਾ ਸਤਿਗੁਰੂ ਕਿਹਾ ਇਸ ਤਰ੍ਹਾਂ ਕੁਝ ਨਹੀਂ ਹੋਏਗਾ। ਔਰ ਗੱਲ ਨਿਬੇੜ ਕੇ ਨਿਚੋੜ ਦਿੱਤਾ ਹੈ ਖਾਲਸੇ ਨੂੰ। ਕਹਾਂ ਪਇਓ ਜੋ ਦੋ ਲੋਚਨ ਮੂੰਦ ਕੈ, ਬੈਠ ਰਿਓ ਬਕ ਧਿਆਨ ਲਗਾਇਓ, ਨਾਥ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ, ਬਾਸ ਕੀਓ ਬਖਿਆਨ ਸੋ ਬੈਠ ਕੇ, ਐਸੇ ਹੀ ਐਸੋ ਬੈਸ ਬਤਾਇਓ। ਸਤਿਗੁਰੂ ਕਿਹਾ ਨਿਚੋੜ ਦੇਣਾ ਹੈ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੱਕ ਹੀ ਤਰੀਕਾ ਹੈ ਪ੍ਰਮਾਤਮਾ ਨੂੰ ਪਾਉਣ ਦਾ, ਉਹ ਪ੍ਰੇਮ ਹੈ। ਪ੍ਰੇਮ ਤੋਂ ਬਿਨਾਂ ਉਹਦੀ ਪ੍ਰਾਪਤੀ ਨਹੀਂ। ਤਾਂ ਪ੍ਰੇਮ ਪੈਦਾ ਕਿਵੇਂ ਹੋਏਗਾ ਅੰਦਰ? ਸਾਧ ਸੰਗਤ ਬਿਨ ਭਾਉ ਨਾ ਉਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਜਿੰਨਾ ਚਿਰ ਬੰਦਾ ਮਹਾਂਪੁਰਖ ਦੀ, ਸਤਪੁਰਖ ਦੀ ਸੰਗਤ ਨਹੀਂ ਕਰੇਗਾ, ਐ ਸਾਧ ਸੰਗਤ ਵਿੱਚ ਆ ਕੇ ਨਹੀਂ ਬੈਠੇਗਾ, ਓਨਾ ਚਿਰ ਪ੍ਰਭੂ ਪ੍ਰਮਾਤਮਾ ਦੇ ਪ੍ਰਤੀ, ਨਾਮ ਪ੍ਰਤੀ, ਬਾਣੀ ਪ੍ਰਤੀ ਅੰਦਰ ਪ੍ਰੇਮ ਭਾਵ ਪੈਦਾ ਹੁੰਦਾ ਨਹੀਂ ਹੈ। ਤੇ ਜਿੰਨਾ ਚਿਰ ਹੋਏ ਨਾ, ਤਾਂ ਓਨਾ ਚਿਰ ਫਿਰ ਗੱਲ ਬਣਦੀ ਨਹੀਂ, ਭਗਤੀ ਤਾਂ ਹੋ ਨਹੀਂ ਸਕਦੀ। ਪ੍ਰੇਮ ਭਗਤੀ ਤੋਂ ਬਿਨਾਂ ਤੇ ਸਭ ਫੋਕੀਆਂ ਗੱਲਾਂ ਹੁੰਦੀਆਂ, ਕਰਮ ਕਾਂਡਾਂ ਦੀਆਂ ਗੱਲਾਂ ਹੁੰਦੀਆਂ। ਬਹੁਤ ਲੋਕ ਕਰਦੇ ਆ, ਉਹ ਚੱਲਦਾ ਹੈ ਕੰਮ ਇਸ ਤਰ੍ਹਾਂ ਦਾ।
ਇਸ ਕਰਕੇ ਅਵਤਾਰਾਂ ਦੀ ਗਾਥਾ ਸਤਿਗੁਰੂ ਨੇ ਚੌਵੀਆਂ ਦੀ ਲਿਖ ਦਿੱਤੀ। ਕਿਤੇ ਤੈਨੂੰ ਹੋਰ ਪੜ੍ਹਨ ਦੀ ਲੋੜ ਨਹੀਂ ਹੈ, ਤੈਨੂੰ ਸਾਰਾ ਇਹਦੇ ਚ ਮਿਲ ਜਾਏਗਾ ਸਮਾਨ। ਇਹ ਤਾਂ ਐਡਾ ਵੱਡ ਦਾ ਕੋਸ਼ ਸਤਿਗੁਰੂ ਨੇ ਸਾਨੂੰ ਦੇਤਾ ਹੈ। ਜਿਹੜਾ ਸਿੱਖ ਦਸਮ ਮਹਾਰਾਜ ਦੀ ਬਾਣੀ ਦੇ ਸਾਰੇ ਅਰਥ ਪੜ੍ਹ ਲੇ ਤੇ ਨਾਨਕ ਪ੍ਰਕਾਸ਼ ਤੇ ਗੁਰ ਪ੍ਰਤਾਪ ਜਿਹੜਾ ਗ੍ਰੰਥ ਹੈ ਦਸ ਪਾਤਸ਼ਾਹ ਉਹ ਸਾਰਾ ਪੜ੍ਹ ਲੇ, ਤੀਜੀ ਗੱਲ ਪੜ੍ਹਨ ਦੀ ਲੋੜ ਹੀ ਕੋਈ ਨਹੀਂ ਰਹਿ ਜਾਂਦੀ। ਸਭ ਕੁਝ ਸਤਿਗੁਰੂ ਜੀ ਦੱਸ ਦਿੱਤਾ ਹੈ। ਸਭ ਕੁਝ ਸਤਿਗੁਰੂ ਨੇ ਇੰਨਾ ਗਿਆਨ ਦਾ ਭੰਡਾਰ ਸਾਨੂੰ ਸੁਖੈਨ ਰੂਪ ਚ ਰਚ ਕੇ ਪਾਤਸ਼ਾਹ ਮਹਾਰਾਜ ਨੇ ਦਿੱਤਾ ਹੈ। ਫਿਰ ਅੱਗੇ ਗਿਆਨ ਪ੍ਰਬੋਧ ਦੀ ਗੱਲ ਸਤਿਗੁਰੂ ਕਰਦੇ, ਵਿਵੇਕ ਅਵਿਵੇਕ ਦਾ ਯੁੱਧ ਦੀ ਸਤਿਗੁਰੂ ਗੱਲ ਕੀਤੀ ਹੈ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੋ ਆਪਣੀ ਕਥਾ ਲਿਖਦੇ ਹਨ, ਥੋੜੀ ਜਿਹੀ ਪੰਕਤੀਆਂ ਕਹਿ ਕੇ ਸਮਾਪਤੀ। ਹਜ਼ੂਰ ਮਹਾਰਾਜ ਲਿਖਦੇ, ਅਬ ਮੈਂ ਆਪਣੀ ਕਥਾ ਬਖਾਨੋ, ਦਸਮ ਬਾਣੀ ਤਪ ਸਾਧਤ ਜੇ ਬਿਦ ਮੋਇ ਆਨੋ, ਹੇਮਕੁੰਡ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਾਂ। ਸਪਤ ਸ੍ਰਿੰਗ ਤੈ ਨਾਮ ਕਹਾਵਾ, ਪੰਡ ਰਾਜੈ ਜੋ ਕਮਾਵਾ। ਜਿੱਥੇ ਸੱਤ ਉੱਚੀਆਂ ਪਹਾੜੀਆਂ ਬਰਫ਼ ਦੇ ਪਹਾੜ ਤੇ ਆਕਾਸ਼ ਨੂੰ ਛੂੰਹਦੀਆਂ, ਸੱਚੇ ਪਾਤਸ਼ਾਹ ਕਹਿੰਦੇ ਉੱਥੇ ਬੈਠ ਕੇ ਜਿਹੜੀ ਪੂਰਬਲੇ ਜਨਮ 'ਚ ਦੁਸ਼ਟ ਦਮਨ ਦੇ ਰੂਪ 'ਚ ਬੰਦਗੀ ਕੀਤੀ ਹੈ, ਉਹ ਤੁਹਾਨੂੰ ਕਥਾ ਮੈਂ ਸਤਿਗੁਰੂ ਕਹਿੰਦੇ ਸੁਣਾਉਣਾ ਹੈ, ਜਿਹਦਾ ਨਾਮ ਸਪਤ ਸ੍ਰਿੰਗ ਵੀ, ਜਿੱਥੇ ਪੰਡੂ ਰਾਜੇ ਨੇ ਤਪ ਕੀਤਾ। ਤੋ ਸਤਿਗੁਰੂ ਲਿਖਦੇ, ਤੈ ਹਮ ਅਦਕ ਤਪੱਸਿਆ ਸਾਦੀ, ਮਹਾਕਾਲ ਕਾਲ ਕਾ ਆਰਾਧੀ। ਇੱਥੋਂ ਜਿਹੜੇ ਚੱਕਰ ਪਾ ਦਿੰਦੇ ਬੰਦੇ, ਉਹ ਕਹਿੰਦੇ ਮਹਾਰਾਜ ਤੇ ਲਿਖਦੇ ਮਹਾਕਾਲ ਕਾਲ ਕਾ ਆਰਾਧੀ, ਤੋ ਸਤਿਗੁਰੂ ਫਿਰ ਕਾਲਕਾ ਦੀ ਪੂਜਾ ਕਰਦੇ ਰਹੇ। ਇੱਥੇ ਸਾਹਮਣੇ ਵੀ ਬਾਬਾ ਜੀ ਬੈਠੇ ਮਹਾਕਾਲ, ਜਿਹੜੇ ਸਿਸ ਤੇ ਫਰਲਾ ਸਜਿਆ ਹੋਇਆ ਮਹਾਕਾਲ ਕਹਿੰਦੇ। ਵੈਸੇ ਮਹਾਕਾਲ ਦਾ ਅਰਥ ਕੀ ਹੈ? ਜਿਹੜਾ ਕਾਲ ਦਾ ਵੀ ਕਾਲ ਕਰਨ ਵਾਲਾ, ਮਹਾਕਾਲ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ। ਕਾਲ ਦਾ ਮਤਲਬ ਕੀ? ਸਮਾਂ। ਜਿਹੜਾ ਸਮੇਂ ਤੋਂ ਬਾਹਰ ਹੋ ਗਿਆ ਹੈ, ਉਹਨੂੰ ਆਪਾਂ ਕਹਿੰਦੇ ਨੇ ਅਕਾਲ ਮੂਰਤ, ਅਕਾਲ ਪੁਰਖ, ਉਹਨੂੰ ਹੀ ਕਹਿੰਦੇ ਨੇ ਮਹਾਕਾਲ, ਜਿਹੜਾ ਕਾਲ ਦਾ ਵੀ ਕਾਲ ਕਰ। ਇੱਥੇ ਮਹਾਰਾਜ ਕਹਿੰਦੇ ਮਹਾਕਾਲ ਕਾਲ ਕਾ ਆਰਾਧੀ, ਜਿਹੜਾ ਕਾਲ ਦਾ ਵੀ ਕਾਲ ਕਰ ਦੇਣ ਵਾਲਾ, ਸਮਾਪਤ ਕਰਨ ਵਾਲਾ ਮਹਾਕਾਲ ਹੈ, ਉਹਦਾ ਆਰਾਧੀ ਬਣ ਕੇ ਮੈਂ ਉਹਦੀ ਬੰਦਗੀ ਕੀਤੀ। ਕਿਸੇ ਦੇਵੀ ਦੀ ਨਹੀਂ ਕੀਤੀ, ਮਹਾਕਾਲ ਪ੍ਰਮਾਤਮਾ ਦੀ ਕੀਤੀ। ਮਹਾਕਾਲ ਕਾਲ ਕਾ ਆਰਾਧੀ। ਤੇ ਹੁਣ ਅੱਗੇ ਫਿਰ ਲਿਖਦੇ ਆ, ਇਹ ਵਿਦ ਕਰਤ ਤਪੱਸਿਆ ਭਇਓ, ਦੁਵੈ ਤੇ ਏਕ ਰੂਪ ਹੋਏ ਗਏ। ਫਿਰ ਇਹ ਗੱਲ ਨਹੀਂ ਕਿਸੇ ਮਹਾਰਾਜ ਨੇ ਲਿਖਣੀ ਅੱਗੇ ਕਿ ਦੋ ਤੋਂ ਇੱਕ ਹੋ ਗਏ। ਦੋ ਤੋਂ ਇੱਕ ਕਿਵੇਂ ਹੋ ਗਏ? ਇੱਕ ਪ੍ਰਮਾਤਮਾ ਹੈ, ਇੱਕ ਆਤਮਾ ਹੈ। ਇੱਕ ਪਾਸੇ ਸਾਗਰ ਹੈ, ਇੱਕ ਪਾਸੇ ਬੂੰਦ ਹੈ। ਜਦ ਬੂੰਦ ਸਾਗਰ 'ਚ ਮਿਲ ਗਈ, ਹੋ ਗਈ ਸਾਗਰ ਦਾ ਰੂਪ। ਐਈ ਮਹਾਂਪੁਰਖ ਦੀ ਬਾਣੀ ਦਰਸ਼ਨ ਬਾਰੇ ਕਹਿੰਦੇ ਨੇ ਮਹਾਰਾਜ, ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਬਾਨੀ ਸੰਗ ਪਾਨੀ। ਇਹਨੂੰ ਦਸਮ ਚ ਕਹਿੰਦੇ ਨੇ, ਹਰ ਹਰ ਜਨ ਦੁਈ ਏਕ ਹੈ, ਬੇਵਿਚਾਰ ਕਛ ਨਾਏ, ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੇ ਸਮਾਏ। ਜੇ ਤੁਸੀਂ ਯਕੀਨ ਜਾਣੋ, ਇਹਦੇ ਬਾਣੀ ਪੜ੍ਹ ਕੇ ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਜੇ ਟੀਕਾ ਪੜ੍ਹਨਾ ਨਾ ਕਿਸੇ ਨੇ ਸੁਧ, ਉਹ ਦਸਮ ਮਹਾਰਾਜ ਹੈ।